ਹੈਲੋ, ਕਿਵੇਂ ਕਮਲ, ਠੀਕ ਹੈ? ਹਾਂ ਠੀਕ ਆ, ਸਾਰੇ ਵਧੀਆ, ਤੁਸੀਂ ਦੱਸੋ? ਹੋਰ ਘਰੇ ਠੀਕ ਨੇ ਸਾਰੇ? ਕਿਵੇਂ ਸਿਹਤ ਠੀਕ ਰਹਿੰਦੀ ਹੈ? ਵਧੀਆ। ਦਵਾਈਆਂ ਤਾਂ ਸਭ ਦੀਆਂ ਹੀ ਚੱਲੀ ਜਾਂਦੀਆਂ ਨੇ। ਹਾਂ, ਮੈਂ ਤਾਂ ਐਂ ਕਹਿੰਦੀ ਆ ਜਾਂਦੀ, ਮਿਲ ਜਾਂਦੀ। ਅੱਛਾ, ਤਿਆਰ ਹੋ ਰਹੀ ਹੈ? ਚੱਲ ਕੋਈ ਨਹੀਂ, ਵਧੀਆ ਆ ਜਾ ਸਮਾਂ। ਚੰਗਾ ਹੋ ਗਿਆ ਮੈਂ ਤੈਨੂੰ ਫੋਨ ਲਾ ਲਿਆ, ਦੱਸਤਾ ਤੈਂ। ਅੱਛਾ, ਲੱਗਿਆ ਨਹੀਂ ਹੈ, ਕਈ ਵਾਰੀ ਊਂ ਨਹੀਂ ਲੱਗਦਾ ਹੁੰਦਾ ਫੋਨ ਤਾਂ। ਹਾਂ ਆ ਜਾ, ਕੋਈ ਨਹੀਂ, ਅਸਤਾ ਆਪ ਮੈਂ ਡਿੱਕੀ ਜਾਂਦੇ ਤੈਨੂੰ, ਮਿਲ ਜੇਗੀ ਬਹਾਨੇ ਨਾਲ। ਠੀਕ ਆ, ਚੰਗਾ ਆ ਜੀ। ਠੀਕ। ਚੱਲ ਕਹਿੰਦੀ ਅੱਜ ਆਉਂਗੀ, ਵਧੀਆ ਮਿਲ ਜੂਗੀ, ਗੱਲੀ ਬਾਤੀ ਦਿਨ ਲੰਘ ਜਾਂਦੇ ਨੇ ਨਾਲ। ਦੇਖਾਂ ਗੁਰਪ੍ਰੀਤ ਨੂੰ ਕੀ ਕਰੀ ਜਾਂਦੀ ਹੈ। ਗੁਰਪ੍ਰੀਤ ਕੀ ਕਰੀ ਜਾਂਦੀ ਹੈ?
ਕੁਛ ਨਹੀਂ, ਬਸ ਮੰਮੀ ਰਸੋਈ 'ਚ ਹੀ ਕੰਮ ਕਰੀ ਜਾਂਦੀ ਸੀ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਤੇਰੀ ਭੂਆ ਨੇ ਆਉਣਾ ਛੋਟੀ ਨੇ, ਉਹਨੂੰ ਫੋਨ ਕਰਿਆ ਸੀ, ਕਹਿੰਦੀ ਮੈਂ ਅੱਜ ਆਉਣੀ ਆ।
ਅੱਛਾ, ਭੂਆ ਨੇ ਆਉਣਾ ਗਾ?
ਹਾਂ ਪੁੱਤ, ਐਂ ਕਿਉਂ ਹੈਰਾਨ ਜਿਹਾ ਹੋ ਗਈ ਤੂੰ ਸੁਣ ਕੇ ਤੇਰੀ ਭੂਆ ਦੇ ਨਾਲ?
ਮੰਮੀ, ਹੁਣ ਤਾਂ ਹਲੇ ਹੋ ਗਈ ਆ ਹਲੇ।
ਕੋਈ ਨੀ ਪੁੱਤ, ਜੇ ਹੁਣ ਗਈ ਹੈ ਫਿਰ ਕੀ ਹੋ ਗਿਆ, ਦੁਬਾਰੇ ਆ ਜੂਗੀ।
ਲੈ ਰੋਜ਼ ਆਉਣ ਨੂੰ ਦੱਸ ਇੱਥੇ ਕੀ ਹੋਇਆ ਹੁੰਦਾ?
ਰੋਜ਼ ਨਹੀਂ ਕਹਿੰਦੇ ਹੁੰਦੇ ਪੁੱਤ, ਜੇ ਧੀ ਆਪਣੇ ਘਰੇ ਆ ਕੇ ਨਾ ਔਖੀ ਹੋਵੇ, ਅੱਖਾਂ 'ਚ ਪਾਣੀ ਆ ਜੇ, ਘਰੇ ਵਾਧਾ ਨਹੀਂ ਹੁੰਦਾ ਹੈਗਾ।
ਉਹ ਤਾਂ ਠੀਕ ਆ, ਹੁਣ ਟਾਈਮ ਦੇ ਹਿਸਾਬ ਨਾਲ ਸਾਰੇ ਆਉਂਦੇ ਨੇ। ਹੁਣ ਮੈਂ ਕਿੰਨਾ ਕੁ ਜਾਂਦੀ ਆ, ਉਹ ਤਾਂ ਦੂਜੇ ਦਿਨ ਆ ਜਾਂਦੀ ਆ।
ਮੰਨਦੇ ਆ ਵੀ ਚੱਲ ਕੰਮਾਂ ਧੰਦਾ 'ਚ ਨਹੀਂ ਆਇਆ ਜਾਂਦਾ, ਹੁਣ ਉਹ ਫਰੀ ਹੈ ਕੰਮਾਂ 'ਚੋਂ, ਚੱਲ ਮਿਲ ਜੂਗੀ ਆ ਕੇ।
ਜੇ ਫ੍ਰੀ ਆ ਫਿਰ ਇਧਰ ਸਾਰਾ ਦਿਨ ਇੱਥੇ ਆਈ ਜਾਵੇ।
ਨਾ ਗੁਰਪ੍ਰੀਤ, ਮੇਰੀ ਗੱਲ ਸੁਣ, ਤੂੰ ਨੀ ਆਦੇ ਪੇਕੇ ਜਾਂਦੀ?
ਮੰਮੀ, ਮੈਂ ਜਾਂਦੀ ਤਾਂ ਹੈਗੀ ਆ, ਪਰ।
ਪਰ ਕੀ?
ਪਰ ਮੇਰੇ ਤਾਂ ਹੁਣ ਉਮਰ ਹੈ ਜਾਣ ਦੀ, ਹੁਣ ਉਹ ਤੀਜੇ ਥਾਂ ਗਈ, ਦੂਜੇ ਕਿਤੇ ਆਉਂਦੀ ਸੋਹਣੀ ਲੱਗਦੀ ਹੈਗੀ।
ਓਹੋ, ਤੀਜੇ ਥਾਂ ਤੈਂ ਕਹਿਤਾ, ਹਲੇ ਤਾਂ ਮੈਂ ਬੈਠੀ ਆ, ਤੈਨੂੰ ਤੀਜੇ ਥਾਂ ਲੱਗਦੇ, ਮੈਨੂੰ ਨੀ ਨਾ ਲੱਗਦੀ ਹੈਗੀ ਤੀਜੇ ਥਾਂ।
ਉਹ ਤਾਂ ਠੀਕ ਆ ਗੱਲ ਮੰਮੀ, ਪਰ ਜਦੋਂ ਆਏ ਨੇ ਖਰਚਾ ਵੀ ਤੁਸੀਂ ਦੇਖੋ ਕਿੰਨਾ ਵਧ ਜਾਂਦਾ ਉਹਨਾਂ ਦੇ ਆਉਣ ਨਾਲ।
ਧੀਆਂ ਦਾ ਖਰਚਾ ਨੀ ਪੁੱਤ ਬੀਤਦੇ ਹੁੰਦੇ, ਧੀਆਂ ਨੂੰ ਤਾਂ ਜਿੰਨਾ ਆਪਾਂ ਦੇਵਾਂਗੇ ਓਨਾ ਹੀ ਫਲੂਗਾ।
ਚਲੋ ਆਉਂਦੇ ਤਾਂ ਹੈਗੇ, ਹੁਣ ਸੂਟ ਸਾਟ ਨਾ ਉਹਨੂੰ ਦੇਣ ਬਹਿ ਗਈ ਉਹਨਾਂ ਦੇ। ਆਈ ਵਾਰ ਸੂਟ ਨੂੰ ਦੱਸ ਕੀ ਹੋਇਆ ਹੁੰਦਾ।
ਓਹੋ, ਸੂਟਾਂ ਨੂੰ ਲੈ ਕੇ ਬਹਿ ਗਈ ਤੂੰ ਤਾਂ। ਸੂਟ ਆਪਾਂ ਨੂੰ ਰੋਜ਼ ਹੀ ਦਿੰਦੇ ਆ, ਜਿਹਦੇ ਮਿਲਣ ਦੇ ਕਰੇ ਛਮਾਹੀ ਆਪਾਂ ਇੱਕ ਸੂਟ ਦਿੰਦੇ ਆ ਉਹਨੂੰ ਵਿਚਾਰੀ ਨੂੰ, ਆਪਾਂ ਕੋਈ ਮਹਿੰਗਾ ਨਹੀਂ ਦਿੰਦੇ ਉਹਨੂੰ।
ਮੰਮੀ, ਉਹਨਾਂ ਦੇ ਆਉਣ ਨਾਲ ਮੇਰਾ ਵੀ ਕੰਮ ਤੁਸੀਂ ਦੇਖੋ ਕਿੰਨਾ ਵਧ ਜਾਂਦਾ ਨਾ, ਕਦੇ ਚਾਹ ਬਣਾਓ, ਕਦੇ ਪਾਣੀ ਲਓ।
ਜੇ ਦੇਣਾ ਉਹ ਜਿਹੇ ਲੈ ਜਾਂਦੀ ਹੈ।
ਇੱਕ ਉਹ ਸਵੇਰੇ ਹੀ ਕਹਿੰਦੀ ਮੈਂ ਪਹਿਲਾਂ ਗਰਮ ਪਾਣੀ ਪੀਊਂਗੀ, ਬਾਅਦ ਚ ਮੈਂ ਚਾਹ ਪੀਣੀ ਹੈ ਠਹਿਰ ਕੇ, ਕਿਤੇ ਮੈਂ ਗਰਮ ਰੋਟੀ ਖਾਣੀ ਹੈਗੀ, ਮੈਂ ਰੋਟੀ ਤੋਂ ਘੰਟਾ ਬਾਅਦ ਪਾਣੀ ਪੀਣੀ। ਕਿੰਨੇ ਨਖਰੇ ਕਰਦੀ ਹੈ ਦੇਖ ਭੂਆ।
ਕਿੰਨੇ ਕੀ ਨਖਰੇ ਕਰਦੀ ਆ, ਦੋ ਰੋਟੀਆਂ ਨੇ, ਜੇ ਆਪਾਂ ਦੋ ਰੋਟੀਆਂ ਵੱਧ ਲਾ ਕੇ ਰੱਖ ਲਈਏ ਫੇਰ ਵੀ ਤਾਂ ਹੋਈ ਕਿੰਨੇ ਖਾਂਦੇ ਹੋ?
ਨਾ ਮੇਰੇ ਚ ਕਿਹੜਾ ਮੰਮੀ ਇੰਨੀ ਜਾਨ ਆ ਵੀ ਮੈਂ ਸਾਰਾ ਦਿਨ ਅੱਗੇ ਪਿੱਛੇ ਫਿਰਦੀ ਰਹਾ ਭੂਆ ਦੇ।
ਚੰਗਾ ਪੁੱਤ, ਆ ਤੇਰੇ ਮੂਹਰੇ ਬੰਨੇ ਹੱਥ, ਮੈਨੂੰ ਤਾਂ ਤੂੰ ਕਹੀ ਜਾਂਦੀ ਐ, ਤੇਰੀ ਭੂਆ ਮੁੰਡੇ ਨਾਲ ਕਹਿ ਦੀ, ਉਹਨੂੰ ਗੁੱਸਾ ਆਊਗਾ।
ਮੈਂ ਤਾਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿਣੀ ਆ, ਮੈਂ ਕਿਹੜਾ ਕੋਈ ਪਿੱਠ ਪਿੱਛੇ ਗੱਲ ਕਰਦੀ ਆ, ਮੈਂ ਤਾਂ ਕਹਿ ਦੂੰ ਉਹਦੇ ਮੂੰਹ ਤੇ।
ਪਿੱਠ ਪਿੱਛੇ ਨਹੀਂ ਮੈਂ ਤੈਨੂੰ ਕਹਿੰਦੀ, ਧੀਆਂ ਤਾਂ ਨਾ ਪੇਕਿਆਂ ਨੂੰ ਸਿੱਧੀ ਲੋਚਦੀਆਂ ਨੇ, ਧੀਆਂ ਤਾਂ ਮਰਦੇ ਤੱਕ ਲੋਚਦੀਆਂ ਨੇ ਮਾਂ ਪਿਓ ਨੂੰ। ਮੇਰੀ ਸੁਣ ਲੈ ਗੱਲ, ਹੁਣ ਉਹ ਤਾਂ ਆਊਗੀ ਉਹਦੇ ਸੁਨੇਹਾ ਲਾਤਾ, ਔਖੀ ਘਰ ਸੌਖੀ ਘਰ, ਚਾਰ ਦਿਨ ਤੈਨੂੰ ਕੰਮ ਤਾਂ ਕਰਨਾ ਪਊਗਾ। ਜੇ ਉਹਨੂੰ ਵੱਧ ਘੱਟ ਬੋਲੀ, ਉਹ ਔਖੀ ਹੋਊਗੀ ਤਾਂ ਜਦੋਂ ਔਖਾ ਹੋਊਗਾ, ਮੈਥੋਂ ਝੱਲਿਆ ਨਹੀਂ ਜਾਂਦਾ, ਠੀਕ ਹੈ? ਅਦਾ ਚੁੱਪ ਕਰਕੇ ਕੰਮ ਕਰ ਲਈ, ਉਹਨੂੰ ਲੈ ਕੁਛ ਕਹਿਣਾ ਹੈਗਾ। ਬਾਹਲੀ ਗੱਲਾਂ 'ਚ ਫਾਇਦਾ ਨਹੀਂ ਹੈਗਾ, ਮੈਂ ਜਾਂਦੀ ਆ, ਚੁੱਪ ਕਰਕੇ ਕੰਮ ਕਰ ਲੈ।
ਆਉਣਾ ਭੂਆ ਨੇ ਇੱਥੇ, ਤੀਜੇ ਦਿਨ ਆ ਜਾਂਦੀ ਆ ਝੋਲਾ ਚੱਕ ਕੇ। ਮਾੜੇ ਮੋਟੇ ਆਪ ਨੂੰ ਸੰਗ ਹੋਣੀ ਜਿਹਦੇ ਵੀ ਤੀਜੇ ਦਿਨ ਇੱਥੇ ਕੀ ਰੱਖਿਆ ਵਾ, ਬੰਦਾ ਆਉਂਦਾ ਕਦੇ 6 ਮਹੀਨੇ ਚੱਲ ਆ ਜਾਂਦਾ। ਲਹੂ ਪੀ ਛੱਡਿਆ ਇਹਨਾਂ ਨੇ।
ਹੋਰ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਆ? ਵਧੀਆ?
ਹਾਂਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਆ, ਵਧੀਆ। ਹੋਰ ਸਾਰੇ ਠੀਕ ਆ ਨੇ ਘਰੇ?
ਹਾਂ ਹਾਂ, ਵਧੀਆ ਸਾਰੇ।
ਹੋਰ ਆਉਣ ਚ ਦਿੱਕਤ ਤਾਂ ਨਹੀਂ ਹੋਈ ਕੋਈ? ਬਸ ਵਧੀਆ ਮਿਲ ਗਈ ਟਾਈਮ ਤੇ?
ਨਾ ਨਾ, ਬੱਸ ਮਿਲ ਗਈ ਸੀਗੀ।
ਚੱਲ ਵਧੀਆ ਟਾਈਮ ਨਾਲ ਆ ਗਈ।
ਹਾਂ, ਟਾਈਮ ਨਾਲ ਹੀ ਤੁਰ ਪਈ ਸੀ ਨਾ ਜਸ ਨੂੰ ਫੋਨ ਕਰਿਆਗਾ ਤੇ ਵਧੀਆ ਆ ਗਈ ਸੀਗੀ।
ਹਾਂ। ਗੁਰਪ੍ਰੀਤ।
ਆਈ ਮੰਮੀ।
ਆ ਤੇਰੀ ਭੂਆ ਨੂੰ ਪਾਣੀ ਲੈ ਕੇ ਦੇ ਪੁੱਤ।
ਹੋਰ ਆਪਣੇ ਸਾਰੇ ਕਿਵੇਂ ਆ ਪਿੰਡ, ਸੁੱਖ ਸਾਂਦ ਹੈਗੀ?
ਸਾਰੇ ਠੀਕ ਨੇ, ਵਧੀਆ। ਹਾਂ ਠੀਕ ਨੇ, ਵਧੀਆ ਸਾਰੇ ਘਰਾਂ ਦੇ ਵੀ।
ਹੋਰ ਆਪਣੇ ਘਰਾਂ ਦੇ ਕਿਵੇਂ ਹੈਗੇ? ਅੱਛਾ, ਹੋਰ ਜਵਾਕ ਜੱਲੇ ਘਰੇ, ਫਸਲਵਾੜੀ ਵਧੀਆ ਹੋ ਗਈ?
ਹਾਂ ਸਭ ਠੀਕ ਨੇ। ਹਾਂ ਵਧੀਆ ਹੋ ਗਈ, ਕਣਕ ਬੀਜਤੀ, ਬਸ ਵੱਟਾਂ ਜਿਹੀਆਂ ਪਾਉਣ ਵਾਲੀਆਂ ਰਹਿ ਗਈਆਂ ਨੇ।
ਤੇ ਸੁੱਖੀ ਕਿੱਥੇ ਗਿਆ?
ਸੁੱਕੇ ਹੋ ਲੈਣ ਗਿਆ, ਕਹਿੰਦਾ ਤੇ ਮੰਮੀ ਮੈਂ ਹਰਾ ਲਿਆ ਮੈਂ ਕਹਿੰਦਾ ਫਿਰ ਆ ਕੇ ਕੁੱਟ ਕੇ ਮੈਂ
ਅੱਛਾ,
ਸਤਿ ਸ਼੍ਰੀ ਅਕਾਲ ਭੂਆ।
ਸਾਨੂੰ ਪਾਉਣਾ।
ਠੀਕ ਆ। ਹੋਰ ਕਿਵੇਂ ਗੁਰਪ੍ਰੀਤ?
ਹਾਂ ਵਧੀਆ, ਠੀਕ ਆ ਭੂਆ।
ਹੋਰ ਦੱਸ ਭਾਬੀ, ਸੁੱਖ ਸਾਂਦ ਪਿੰਡ ਦੀ ਕਿਵੇਂ ਆ?
ਸਾਰੇ ਠੀਕ ਨੇ, ਵਧੀਆ। ਚੱਲ ਵਧੀਆ ਹੋ ਗਿਆ, ਆ ਗਈ, ਮਿਲ ਗਈ, ਗੱਲਾਂ ਬਾਤਾਂ ਕਰਾਂਗੀ, ਜੀ ਲੱਗਿਆ ਰਹੂਗਾ।
ਹੂੰ, ਬਸ ਤੂੰ ਹੀ ਹੈਗੀ, ਤੇਰੇ ਨਾਲ ਹੀ ਕਰ ਲੈਂਦੇ ਆ ਹਨਾ ਹੁਣ ਤਾਂ ਗੱਲਾਂ ਬਾਤਾਂ।
ਹੋਰ
ਹੋਰ ਕਿਹੜਾ ਕਿਤੇ ਆਉਣਾ ਨਹੀਂ ਜਾਣਾ ਨਹੀਂਗਾ।
ਆਪਣੇ ਵਰਗਿਆਂ ਤਾਂ ਗੱਲਾਂ ਹੀ ਮਾਰਦੀਆਂ ਨੇ, ਹੁਣ ਵਾਲੀਆਂ ਤਾਂ ਫੋਨਾਂ ਤੇ ਲੱਗੀਆਂ ਰਹਿੰਦੀਆਂ, ਨਾ ਕਿਸੇ ਨਾਲ ਗੱਲ ਕਰਨੀ ਨਾ ਬਾਤ ਕਰਨੀ ਅੰਦਰ।
ਹਾਂ, ਮੇਰੇ ਵੀ ਫੋਨ 'ਚ ਪੈਸੇ ਖਤਮ ਹੋ ਗਏ ਸੀਗੇ ਅੱਜ।
ਹਾਂ ਉਦੋਂ ਕਹਿੰਦੀ ਤੂੰ ਜਦੋਂ ਫੋਨ ਲਾਇਆ, ਕਹਿੰਦੀ ਫੋਨ ਨਹੀਂ ਲੱਗਦਾ ਹੈਗਾ, ਕਹਿੰਦੀ ਮੈਂ ਦੇਖਿਆ ਸੀ ਲਾ ਕੇ, ਉਹ ਫਿਰ ਪੈਸੇ ਮੁੱਕਿਆ ਕਰਕੇ ਨਹੀਂ ਲੱਗਿਆ ਹੈਗਾ।
ਹਾਂ। ਹੂੰ। ਹੋਰ ਭਾਬੀ, ਅੱਜ ਤਾਂ ਨਾ ਮੇਰਾ ਬਾਹਲੀ ਜੀ ਕਰੀ ਜਾਂਦਾ ਸੀ, ਮੇਰਾ ਤਾਂ ਜੀ ਕਰੀ ਜਾਂਦਾ ਸੀ ਮੈਂ ਤਾਂ ਉੱਡ ਕੇ ਆ ਜਾ ਪਿੰਡ, ਇੰਨਾ ਦਿਲ ਕਰਦਾ ਸੀ ਮਿਲਣ ਨੂੰ ਜਿੰਨਾ ਵੀ ਕਹਿ ਦੇ।
ਹੋਰ ਪੇਕਿਆਂ ਨੂੰ ਤਾਂ ਹੀ ਜੀ ਕਰਦਾ ਹੈ, ਜਦੋਂ ਕੇਰਾਂ ਜੀ ਜਾ ਉੱਠ ਖੜੇ ਨਾ, ਫਿਰ ਤਾਂ ਐ ਲੱਗਦਾ ਵੀ ਕਿਹੜੇ ਵੇਲੇ ਵਗ ਜੀਏ, ਫੇਰ ਤਾਂ ਬੱਸ ਵੀ ਨਹੀਂ ਆਉਣ ਚਾਹੁੰਦੀ ਉਹਨਾਂ ਚਿਰ ਜਿੰਨਾ।
ਹੂੰ, ਬੱਸ ਵੀ ਨਹੀਂ ਆਉਂਦੀ, ਰਾਹ ਵੀ ਐਂ ਲੱਗੇ ਵੀ ਅੱਜ ਤਾਂ ਪਤਾ ਨਹੀਂ ਕਿੰਨੀ ਕੁ ਦੂਰ ਹੋ ਗਿਆ।
ਹਾਂ ਬਾਹਲੀ ਦੂਰ ਲੱਗਦਾ, ਫਿਰ ਤਾਂ ਬਾਟ ਨਿਬੜਦੀ ਨਹੀਂ ਹੈਗੀ।
ਹੂੰ।
ਉਹ ਤਾਂ ਐਂ ਲੱਗਦਾ ਜਿਵੇਂ ਬੱਸ ਹੀ ਬਾਹਲੀ ਟਾਈਮ ਲਾਈ ਜਾਂਦੀ ਹੈ ਰਾਹ 'ਚ।
ਹੋਰ ਆਉਂਦੀ ਨੂੰ ਆਪਣੇ ਪਿੰਡ ਦੇ ਮਿਲ ਗਏ ਸਾਰੇ, ਕਰਨ ਭੂਆ ਸਤਿ ਸ੍ਰੀ ਅਕਾਲ, ਭੂਆ ਸਤਿ ਸ੍ਰੀ ਅਕਾਲ, ਮੇਰੇ ਤਾਂ ਸਿਰ ਖੂਨ ਵੱਧ ਗਿਆ।
ਫੇਰ ਵਧੀਆ ਚੱਲ ਭੈਣ ਭਾਈ ਕਰਦੇ ਹੀ ਆਏ ਮੋਹ ਸਾਰਿਆਂ ਦਾ। ਤੂੰ ਐ ਕਰ ਗੁਰਪ੍ਰੀਤ, ਤੇਰੇ ਭੂਆ ਵਾਸਤੇ ਚਾਹ ਕਰ ਲੈ।
ਲਿਓ।
ਖਾਣ ਨੂੰ ਧਰ ਲਈ ਕੁਛ ਨਾ।
ਲੈ ਬੈਠੇ ਉੱਥੇ ਆਰਡਰ ਮਾਰੀ ਜਾਂਦੀ ਆ, ਕੋਈ ਚਾਹ ਲਿਆ, ਕਦੇ ਬਿਸਕੁਟ ਲਿਆ। ਬੈਠੇ ਤੱਕ ਨਹੀਂ ਤਾਂ ਉੱਥੇ 2 ਮਿੰਟ ਵੀ। ਪਹਿਲਾਂ ਪਾਣੀ ਫੜਾਇਆ, ਹੁਣ ਚਾਹ ਫੜਾ ਦੇ। ਭੈਣ ਜੀ ਨੇ ਆਉਣਾ, ਭੈਣ ਜੀ ਨੇ ਆਉਣਾ। ਨਾ ਜੇ ਇੰਨੀ ਸੀ ਭੈਣ ਜੀ ਦਾ ਚਾਹ ਆਪ ਬਣਾ ਕੇ ਦੇ ਦਿੰਦੇ, ਹੁਣ ਮੈਨੂੰ ਆਰਡਰ ਮਾਰਤਾ। ਪਹਿਲਾਂ ਪਾਣੀ ਲਿਆ ਕੇ ਦਿੱਤਾ, ਹੁਣ ਚਾਹ ਬਣਾਈ, ਬਿਸਕੁਟ ਵੀ ਧਰ ਲਏ। ਲੈ ਬਿਸਕੁਟ ਬਣਾਇਆ ਤਾਂ ਚਾਹ ਨਹੀਂ ਲੱਗਦੀ ਹੈਗੀ। ਬਿਸਕੁਟ ਨਾ ਹੈ ਨਹੀਂ ਸੀਗੇ, ਮੁੱਕੇ ਪਏ ਸੀਗੇ।
ਹੈ ਨਹੀਂ, ਫਿਰ ਤੂੰ ਮੰਗਾ ਲੈਂਦੀ ਸੁੱਖੀ ਤੋਂ।
ਮੈਂ ਭੁੱਲ ਗਈ, ਉਸ ਦਿਮਾਗ ਚੋਂ ਨਿਕਲ ਗਈ ਗੱਲ। ਮੈਂ ਚੱਲ ਕੋਈ ਨਾ, ਭੂਆ ਕਿਹੜਾ ਬਗਾਨੀ ਹੈਗੀ।
ਚੱਲ ਕੋਈ ਨੀ। ਨਾ ਕੋਈ ਨੀ, ਬਹਿ ਜਾ, ਆ ਜਾ।
ਇੱਕ ਤਾਂ ਨਾ ਅੱਜ ਕੱਲ੍ਹ ਦੇ ਜਵਾਕ ਗੌਰ ਨਹੀਂ ਕਰਦੇ, ਆਈਂ ਦੇਖਦੇ ਵੀ ਇਹ ਚੀਜ਼ ਮੁੱਕੀ ਹੈ ਤਾਂ ਪਹਿਲਾਂ ਕਹਿ ਦੇਣ ਤਾਂ ਲਿਆ ਦੇ, ਬੰਦਾ ਬਾਜ਼ਾਰ ਜਾਂਦਾ ਲਿਆ ਵੀ।
ਬਸ ਆਈ ਆ ਕਹਿੰਦੇ। ਹੂੰ। ਇਹ ਤਾਂ ਪਹਿਲਾਂ ਲੈਣੀ ਹੁੰਦਾ ਸੀਗਾ, ਅੱਜ ਕੱਲ੍ਹ ਦੇ ਨਹੀਂ ਕਰਦੇ ਹੈਗੇ ਭਾਬੀ ਗੌਰ।
ਹਾਂ, ਬਸ ਮੋਬਾਈਲਾਂ ਚੋਂ ਨਹੀਂ ਨਿਕਲਦੇ ਹੈਗੇ ਸਾਰਾ ਦਿਨ, ਸੁਰਤ ਤਾਂ ਉਧਰ ਰਹਿੰਦੀ ਹੈ।
ਬਸ ਉਹਦੇ ਕਰਕੇ ਆ।
ਰੋਟੀ ਟੁੱਕ ਵੀ ਉਦੋਂ ਕਰਨਗੇ, ਹੁਣ ਸਰਦਾ ਨਹੀਂ ਹੈਗਾ।
ਹੂੰ।
ਕਰ ਲਓ ਤੁਸੀਂ ਗੱਲਾਂ ਭੂਆ ਜੀ।
ਇਹ ਹੈ ਨਹੀਂ ਹਨਾ ਹਜੇ।
ਬਸ ਆਪਾਂ ਹਰਾ ਹੁਰਾ ਵੱਢਣ ਵੇਲੇ ਲੱਗ ਜਾਂਦਾ ਉਹ ਟਾਈਮ, ਹਰਾ ਛੋਟਾ ਹੈ ਨਾ ਹਲੇ, ਕਹਿੰਦੇ ਚੱਲ ਛੋਟੇ ਛੋਟੇ ਲਾ ਲੈਣੇ ਵਾਢਾ ਕਹਿੰਦਾ ਆਪਾਂ।
ਅੱਛਾ। ਹੂੰ।
ਭੂਆ ਆ ਰਹੀ ਹੈ। ਸਤਿ ਸ਼੍ਰੀ ਅਕਾਲ ਭੂਆ।
ਅੱਛਾ, ਹੋਰ ਕਿਵੇਂ ਸੁੱਖੀ?
ਠੀਕ ਹੈ, ਵਧੀਆ। ਕਦੋਂ ਕੁ ਆਈ ਸੀ ਭੂਆ?
ਬਸ ਘੰਟਾ ਕੁ ਹੋ ਗਿਆ ਇਹਨੂੰ ਚਾਹ ਪਾਣੀ ਪੀਤਾ ਗਾ।
ਅੱਛਾ, ਹੋਰ ਠੀਕ ਹੈ ਸਾਰੇ?
ਹਾਂ ਹਾਂ, ਵਧੀਆ। ਹੋਰ ਕਿਵੇਂ ਸੀਗਾ, ਫਸਲ ਫੁਸਲ ਕਿਵੇਂ, ਵਧੀਆ ਹੋ ਗਈ?
ਹਾਂ ਹਾਂ, ਨਿਕਲੇ ਕਣਕ।
ਅੱਛਾ।
ਹੂੰ, ਕੁਛ ਕੁ ਤਾਂ ਨਿਕਲਿਆ ਹੀ, ਕੁਛ ਕੁ ਹਜੇ ਪਿੱਛੇ ਜਿਹੇ ਬੀਜੀ ਸੀਗੀ, ਉਹ ਜੇ ਵੱਟਾਂ ਜਿਹੀਆਂ ਪਾ ਕੇ ਆਏ ਆ ਬਸ, ਤਾਂ ਹੀ ਟਾਈਮ ਲੱਗ ਗਿਆ ਮੈਨੂੰ।
ਅੱਛਾ। ਹੋਰ ਕੰਮਕਾਰ ਵਧੀਆ ਚੱਲਦਾ?
ਹਾਂ ਹਾਂ, ਵਧੀਆ ਹੀ ਚੱਲੀ ਜਾਂਦਾ।
ਚਲੋ ਵਧੀਆ ਹੀ ਚਾਹੀਦਾ ਗਾ। ਜੇ ਤੁਹਾਡਾ ਵਧੀਆ ਹੋਊਗਾ ਹਨਾ, ਸਾਨੂੰ ਵੀ ਭਾਅ ਹੋਊਗਾ ਵਧੀਆ ਦਾ।
ਰਹੇਂਗੀ ਭੂਆ ਫਿਰ ਤਾਂ ਦੋ ਚਾਰ ਦਿਨ?
ਹਾਂ, 2-4 ਦਿਨ ਲਾ ਕੇ ਜਾਊਂਗੀ।
ਚਲੋ ਚੰਗੀ ਗੱਲ ਆ।
ਦਾ ਠੀਕ ਚੱਲਦਾ ਗਾ?
ਹਾਂ, ਵਧੀਆ ਚੱਲਦਾ ਕੰਮ ਧੰਦਾ ਵਾ।
ਕਿਵੇਂ ਰਸੋਈ ਰਸੋਈ ਦਾ ਰਲ ਕੇ ਕਰ ਲੈਂਦੇ ਹੋ ਕੰਮ?
ਹਾਂ, ਰਲ ਕੇ ਕਰ ਲੈਣੇ, ਮੈਂ ਰੋਟੀ ਟੁੱਕ ਦਾ ਕਰ ਲੈਣੀ, ਉਧਰੋਂ ਝਾੜੂ ਪੋਚੇ ਦਾ ਕਰ ਲੈਣੀ। ਕਿ ਜਵਾਕ ਨਿਆਣਾ ਨਾ ਫਿਰ ਐ ਲੱਗਦਾ ਵੀ ਠੰਡ ਉਤਰ ਆਈ, ਹੁਣ ਤਾਂ ਦੇਖ ਇੱਕ ਦਿਨ ਛੋਟੇ ਹੋਏ ਪਏ ਨੇ, ਫਿਰ ਉਹ ਵੀ ਚੱਕਣਾ ਪੈਂਦਾ ਇੱਕ ਜਾਏ ਨੂੰ।
ਹਾਂ। ਹਾਂ, ਇਹ ਤਾਂ ਹੈਗਾ। ਬਸ ਅੱਜ ਕੱਲ੍ਹ ਤਾਂ ਫਿਰ ਤੁਹਾਨੂੰ ਪਤਾ ਗਾ, ਜਵਾਕਾਂ ਨਾਲ ਤਾਂ ਅੱਧਾ ਕੰਮ ਆਪ ਹੀ ਕਰਾਉਣਾ ਪੈਂਦਾ। ਇਹ ਤਾਂ ਪਹਿਲਾਂ ਆਪਣੇ ਵਰਗੇ ਸੀਗੇ ਜਿਹੜੇ ਨਾਲੇ ਜਵਾਕ ਪਾਲ ਲਏ, ਨਾਲੇ ਕੰਮ ਕਰਦੀ ਆ ਸਾਰਾ।
ਹੋਰ ਅੱਗੇ ਤਾਂ ਮੰਜੇ ਤੇ ਪਏ ਰਹਿੰਦੇ, ਜਵਾਕ ਰੋਈ ਜਾਂਦੇ, ਹੁਣ ਤਾਂ ਰੋਣ ਨਹੀਂ ਦਿੰਦੀਆਂ ਹੈਗੀਆਂ, ਫਿਰ ਆਪ ਨੂੰ ਹੀ ਚੱਕਣਾ ਪੈਂਦਾ।
ਹੂੰ, ਰੋਣ ਨਹੀਂ ਦਿੰਦੀਆਂ ਹੈਗੇ।
ਐ ਨਾ ਚੱਲ ਉਹੀ ਕੰਮ ਨਿਬੜ ਜੂ, ਛੇਤੀ ਬਣ ਜਾਂਦਾ, ਰਲ ਮਿਲ ਕੇ ਕਰ ਲੈ, ਚੱਲ ਵਧੀਆ।
ਹਾਂ।
ਮੰਮੀ, ਮੈਂ ਬੁਢਲਾਡੇ ਜਾਂਦਾ ਸੀ, ਮੰਗਾਉਣਾ ਤਾਂ ਨਹੀਂ ਕੁਛ?
ਕਿਵੇਂ ਸੁੱਖੀ, ਬਲੱਡ ਜਾਣਾ ਤੂੰ?
ਬਲਾ
ਹਾਂ, ਮੈਨੂੰ ਕੰਮ ਸੀਗਾ ਆੜਤੀਏ ਤੱਕ ਥੋੜਾ ਜਿਹਾ।
ਤੇ ਮੈਨੂੰ ਫਿਰ ਦਵਾਈ ਲਿਆ ਦੀ, ਮੈਂ ਪਰਚੀ ਦੇ ਦਿੰਦੀ ਆ ਤੈਨੂੰ।
ਕੋਈ ਨਾ ਭੂਆ, ਫੜਾ ਦੇ ਦਵਾਈ, ਲਿਖੀ ਹੋਊਗੀ ਤੇਰੇ ਕੋਲ।
ਹਾਂ, ਮੈਂ ਤੈਨੂੰ
ਲੈ ਦੇ ਪੁੱਤ ਤੇਰੇ ਭੂਆ ਨੂੰ ਦਵਾਈ।
ਹਾਂ, ਦੇ ਦੋ ਪਰਚੀ, ਮੈਂ ਲਿਆ ਦੂੰਗਾ, ਫੜ ਲਿਆਉਂਗਾ।
ਆ ਲੈ ਸੁੱਖੀ ਪਰਚੀ, ਮੰਗਾਉਣ ਨੂੰ ਤਾਂ ਨਾ ਮੈਂ ਉੱਥੋਂ ਵੀ ਮੰਗਾ ਲੈਂਦੀ, ਇੱਕ ਅੱਧੇ ਦਿਨ ਦੀ ਰਹਿ ਗਈ ਸੀ। ਮੈਂ ਕਿਹਾ ਚੱਲ ਮੇਰਾ ਨਾਗਾ ਪੈ ਜਾਊਗਾ, ਵੀ ਚੱਲ ਤੂੰ ਜਾਣਾ ਹੀ ਆ, ਉਹੀ ਤਾਂ ਇੱਥੋਂ ਮੰਗਾ ਲੈਂਦੀ ਹੈਗੀ।
ਅੱਛਾ, ਕੋਈ ਗੱਲ ਨਹੀਂ ਭੂਆ, ਮੈਂ ਲਿਆ ਦਿੰਦਾ।
ਹਾਂ, ਤੇ ਮੈਨੂੰ ਲਿਆ ਦੀ ਦਵਾਈ, ਠੀਕ ਆ?
ਜਾਨਾ ਤਾਂ ਹੈਗਾ। ਕੋਈ ਨੀ।
ਚੱਲ ਕੋਈ ਨਹੀਂ, ਜ਼ਰੂਰੀ ਤਾਂ ਨਹੀਂ ਨਾਗਾ ਪਾਉਣਾ, ਹੁਣ ਜਾਂਦਾ ਲਿਆ ਦੂਗਾ।
ਹਾਂ, ਮਸਾਂ ਮਾੜਾ ਜਿਹਾ ਠੀਕ ਹੋਈ ਹੈਗੀ ਹੁਣ ਤਾਂ ਕਰਕੇ।
ਹਾਂ, ਦਵਾਈ ਦਾ ਤਾਂ ਨਾਗਾ ਪਾਵੇ ਨਾ, ਫਿਰ ਬੰਦਾ ਉਨੀ ਫੇਰ ਹੋ ਜਾਂਦਾ।
ਹੂੰ।
ਕਿੱਧਰ ਜਾਂਦੇ ਸੀ ਤੁਸੀਂ?
ਮੈਂ ਤਾਂ ਬਲਾਡੇ ਜਾਂਦਾ ਸੀਗਾ, ਕੁਛ ਮੰਗਾਉਣਾ ਤਾਂ ਨਹੀਂ?
ਨਾ ਨਾ, ਮੈਂ ਤਾਂ ਨਹੀਂ ਮੰਗਾਉਣਾ, ਕੀ ਹੱਥ 'ਚ ਪਰਚੀ ਹੈ?
ਉਹ ਤਾਂ ਕੁਛ ਨਹੀਂ, ਇਹ ਤਾਂ ਭੂਆ ਦੀ ਦਵਾਈ ਮੁੱਕੀ ਪਈ ਸੀਗੀ, ਕਹਿੰਦੀ ਅੱਜ ਅੱਜ ਦੀ ਹੈ, ਕਹਿੰਦੀ ਚੱਲ ਦਵਾਈ ਲਿਆ ਦੀ ਮੈਨੂੰ। ਮੈਂ ਕਿਹਾ ਚੱਲ ਕੋਈ ਨਾ ਫੜ ਲਿਆਉਂਗਾ, ਮੈਂ ਜਾਊਂ ਤਾਂ ਹੈਗਾ।
ਮੈਂ ਤਾਂ ਕੁਛ ਨਹੀਂ ਮੰਗਾਉਣਾ ਹੈਗਾ।
ਚੱਲ ਠੀਕ ਹੈ ਫਿਰ, ਚੰਗਾ।
ਲੈ ਉਹੀ ਗੱਲ ਹੋ ਗਈ ਨਾ, ਮੈਂ ਕਹਿੰਦੀ ਸੀਗੀ ਵੀ ਖਰਚਾ ਹੋਊਗਾ ਜੇ ਭੂਆ ਆਊਗੀ। ਹੁਣ ਦਵਾਈ ਕਢਾਈ ਆ ਜੀ, ਘੱਟੋ ਘੱਟ 1000 1500 ਦੀ ਦਵਾਈ ਆਉਂਦੀ ਹੈ। ਵੀ ਉਹ ਤੋਂ ਉੱਥੋਂ ਤੁਰੀ ਆਈ ਹੈ, ਤੂੰ ਆਪਦੀ ਦਵਾਈ ਨਹੀਂ ਲਿਆ ਸਕਦੀ ਹੈਗੀ? ਇੱਥੇ ਆ ਕੇ ਉਹਨੂੰ ਦਵਾਈ ਯਾਦ ਆ ਗਈ ਵੀ ਚਲ ਮਿਲਣ ਆਈ ਆ, ਉਹ ਤਾਂ ਅੱਡ ਗੱਲ ਰਹੀ, ਹੁਣ ਸਾਡੇ ਖਰਚੇ ਤਾਂ ਨਾ ਕਰਾ। ਹਲੇ ਦਵਾਈ ਲਿਆਂਦੀ, ਹੁਣ ਪਤਾ ਨਹੀਂ ਹੋਰ ਕੀ ਮੰਗਾਊਗੀ, ਸੂਟ ਵੀ ਭਾਲੂਗੀ ਜਾਂਦੀ ਹੋਈ। ਬਹੁਤ ਹੀ ਮਹਿੰਗੀ ਪੈਂਦੀ ਹੈ ਤਾਂ।
ਹੋਰ ਗੁਰਪ੍ਰੀਤ ਕੀ ਕਰਦੀ ਹੁੰਦੀ ਹੈਗੀ?
ਕੁਛ ਨਹੀਂ ਬਸ ਭੂਆ ਕੰਮ।
ਕਰ ਲਿਆ ਕੰਮ ਧੰਦਾ ਹੁਣ?
ਹਾਂ, ਕੰਮ ਤਾਂ ਬਸ ਨਿਬੇੜ ਲਿਆ ਸਾਰਾ।
ਅੱਛਾ, ਤੇ ਹੋਰ ਦੁਪਹਿਰੇ ਕੀ ਕਰਦੀ ਹੁੰਦੀ ਆ?
ਕੁਛ ਨਹੀਂ ਬਸ ਉਹ ਕੰਮ ਧੰਦੇ ਹੀ ਕਰੀ ਜਾਂਦੇ ਰਹਿਣਾ, ਸਾਰਾ ਦਿਨ ਹੀ ਨਿਬੜਦਾ ਹੈਗਾ, ਜਾਂ ਬਹਿ ਜਾਈਦਾ ਬਸ ਘਰੇ, ਹੋਰ ਤਾਂ ਕੀ ਕਰਨਾ।
ਹੂੰ।
ਤੁਸੀਂ ਕੀ ਕਰਦੇ ਹੁੰਦੇ ਹੋ?
ਬਸ ਮੈਂ ਤਾਂ ਵਿਹਲੀ ਹੈਗੀ, ਫਰੀ ਹੋਈ ਵੀ ਆ।
ਲੈ ਭੂਆ ਤੇਰੀ ਦਵਾਈ।
ਅੱਛਾ, ਲਿਆ ਤੀ ਸੁੱਖੀ?
ਹਾਂ ਹਾਂ, ਪਰਚੀ ਜੀ ਵਿੱਚ ਹੀ ਹੈ ਇਹਦੇ।
ਅੱਛਾ, ਵਿੱਚ ਹੀ ਆ ਪਰਚੀ।
ਹਾਂ।
ਠੀਕ ਆ, ਕਿੰਨੇ ਦੀ ਆ ਗਈ?
ਇਹ ਤਾਂ 1300 ਰੁਪਏ ਦੀ ਆਈ ਆ।
ਚੱਲ ਮੈਂ ਤੈਨੂੰ ਦਿੰਦੀ ਆ ਪੈਸੇ ਲਿਆ ਕੇ, ਕੋਈ ਨਹੀਂ।
ਨਾ ਨਾ ਭੂਆ, ਪੈਸਿਆਂ ਦੀ ਕੀ ਲੋੜ ਆ, ਕੋਈ ਗੱਲ ਨਹੀਂ।
ਨਾ ਨਾ, ਪੈਸੇ ਦਿੰਦੀ ਆ, ਕੋਈ ਨਹੀਂ, ਮੈਨੂੰ ਘਰੇ ਬੈਠੀ ਨੂੰ ਦਵਾਈ ਲਿਆ ਤੇ ਉਹੀ ਬਹੁਤ ਆ,
ਨਾ ਨਾ, ਪੈਸੇ ਨਹੀਂ
ਨਾ
ਤੇ ਮੇਰਾ
ਲੈਣੇ।
ਨਾ, ਪੈਸੇ ਨਹੀਂ ਦੇਣੇ ਤੈਂ, ਤੇਰਾ ਕਿਹੜਾ ਘਰ 'ਚ ਹਿੱਸਾ ਨਹੀਂ ਹੈਗਾ।
ਨਾਗਾ ਨਹੀਂ ਪਿਆਗਾ।
ਫੇਰ ਕੀ ਹੋ ਗਿਆ ਜੇ ਲਿਆਤੀ?
ਨਹੀਂ ਚੱਲ ਕੋਈ ਨਹੀਂ, ਫਿਰ ਵੀ ਚੱਲ
ਨਹੀਂ, ਪੈਸੇ ਨਹੀਂ ਦੇਣੇ ਹੈਗੇ। ਵਧੀਆ ਟਾਈਮ ਤੇ ਦਵਾਈ ਆ ਗਈ, ਸਮਾਂ ਤੇਰਾ ਨਾਗਾ ਨਹੀਂ ਪਿਆ ਹੈਗਾ।
ਆਇਆ ਨਾ, ਮੇਰਾ ਨਾਗਾ ਨਹੀਂ ਪਿਆ ਹੈਗਾ। ਨਹੀਂ ਮੇਰਾ ਨਾਗਾ ਪੈ ਜਾਂਦਾ ਜੇ 2-4 ਦਿਨ ਨਾ ਆਉਂਦੀ ਦਵਾਈ।
ਕੋਈ ਨੀ, ਕੋਈ ਨੀ, ਖਾ ਲੈ ਦਵਾਈ।
ਨਹੀਂ, ਦਵਾਈ ਤਾਂ ਲੈ ਲੂੰਗੀ, ਕੋਈ ਨੀ।
ਧੀਆਂ ਦਾ ਦਿੱਤਾ ਕਿਧਰੇ ਨਹੀਂ ਜਾਂਦਾ ਹੈਗਾ, ਹੋਰ ਖੂੰਜਾ ਜੰਮੂ ਕੋਈ ਤੇਰੇ ਕਰਮਾਂ ਦਾ।
ਨਹੀਂ, ਉਹ ਤਾਂ ਠੀਕ ਆ ਭਾਬੀ ਤੇਰੀ ਗੱਲ।
ਬਸ ਤੂੰ ਦਵਾਈ ਲੈ ਲੈ, ਠੀਕ ਹੋ ਜਾ, ਆਹੀ ਵਧੀਆ।
ਠੀਕ ਆ।
ਫੇਰ ਕੀ ਹੋ ਗਿਆ ਜੇ ਲੱਗ ਗਿਆ 1200-1300 ਰੁਪਏ, ਕਿੰਨਾ ਕੁ ਹੈ? ਨਿੱਕੇ ਮੋਟੇ ਖਰਚੇ ਨਹੀਂ ਵੇਚਦੇ ਹੁੰਦੇ, ਇੰਨੇ ਕੁ ਤਾਂ ਵੀ ਲੱਗ ਜਾਂਦੇ ਨੇ।
ਨਹੀਂ ਚੱਲ ਮੈਨੂੰ ਤਾਂ ਐ ਸੀਗਾ ਭਾਬੀ ਵੀ ਚੱਲ ਜਵਾਕ ਨੇ ਮੈਨੂੰ ਘਰੇ ਬੈਠੀ ਨੂੰ ਦਵਾਈ ਲਿਆਤੀ ਹਨਾ।
ਕੋਈ ਨੀ, ਫੇਰ ਕੀ ਹੋ ਗਿਆ, ਹੁਣ ਅਸੀਂ ਤੇਥੋਂ ਪੈਸੇ ਲਵਾਂਗੇ? ਸੋਹਣੇ ਲੱਗਾਂਗੇ ਪੈਸੇ ਲੈਂਦੇ? ਤੂੰ ਵੀ ਘਰ ਦੀ ਧੀ ਐ।
ਨਹੀਂ, ਉਹ ਤਾਂ ਭਾਬੀ ਠੀਕ ਆ।
ਪਾਣੀ ਕਹਤਾ ਸੀ ਪਸ਼ੂਆਂ ਨੂੰ ਮੰਮੀ?
ਪਾਣੀ ਤਾਂ ਪਿਆ ਤਾ ਪੁੱਤ, ਨੀਰਾ ਪਾਉਣ ਵਾਲਾ।
ਚੱਲ ਮੈਂ ਪਾਉਣਾ ਫਿਰ, ਇੰਨੇ ਤੁਸੀਂ ਕਰੋ ਗੱਲ।
ਚਲ ਮੈਂ ਵੀ ਕੋਈ ਕੰਮ ਦੇਖਦੀ ਹਾਂ।
ਹਾਂ ਠੀਕ।
ਤੇ ਤਾਂ ਕੱਲਾ ਜਾਣਾ ਹੈ। ਕਦੇ ਖੇਤੀ ਦਾ ਹੋ ਜਾਂਦਾ, ਕਦੇ ਬਾਹਰ ਅੰਦਰ ਜਾਣਾ ਪੈਂਦਾ ਇਕੱਲੇ ਜਾਣੇ ਨੂੰ, ਨੀਰਾ ਚਾਰਾ ਇਸੇ ਨੇ ਪਾਉਣਾ ਵਿਚਾਰੇ ਨੇ।
ਕਦੇ ਖੇਤ ਸਾਰੇ ਕਾਸੇ ਦਾ ਹੋ ਜਾਂਦਾ ਗਾ। ਹਾਂ, ਇਹ ਤਾਂ ਹੈਗਾ।
ਹੋਰ ਉਹ ਦੋ ਬੈਠ ਕੇ ਜੇ ਰੱਖ ਰੱਖੇ ਨੇ, ਇੱਕ ਝੋਟੀ ਹੈ। ਹੁਣ ਦੁੱਧ ਵਾਲੀ ਕਹਿੰਦੀ ਮੈਂ ਤੇ ਦੇਖਾਂਗੇ ਮੰਮੀ।
ਅੱਛਾ,
ਮੈਂ ਚੱਲ ਦੇਖਦੇ ਫਿਰਦੇ ਆ ਹੁਣ ਜੀ ਮਿਲ ਗਈ।
ਚੱਲ ਜਵਾਕ ਨਾਲ ਤੁਸੀਂ ਕਰਾ ਦਿਆ ਕਰੋ ਮਾੜਾ ਮੋਟਾ ਹਨਾ।
ਹੋਰ ਮਹਿੰਗੀ ਵਾਲੀਆਂ ਹੋਈਆਂ ਪਈਆਂ ਨੇ, ਨਾ ਦੁੱਧ ਮਿਲਦਾ ਕਿਸੇ ਤੋਂ।
ਦੁੱਧ ਕਿਹੜਾ ਸਸਤਾ ਗਾ ਭਾਬੀ, ਉਹ ਵੀ ਬਥੇਰਾ ਮਹਿੰਗਾ ਗਾ। ਨਾ ਮੁੱਲ ਦੇ ਦੁੱਧਾਂ ਨਾਲ ਕੁਛ ਬਣਦਾ ਗਾ।
ਹੋਰ ਹੋਰ ਹੁਣ ਮੈਂ ਦਾ ਵੀ ਕਿਹੜਾ ਹੋਇਆ ਨਹੀਂ ਪਤਾ, ਦੁੱਧ ਰਲ ਜਾਣ ਨਾ ਰਲ ਜਾਣ, ਨਹੀਂ ਪਤਾ ਸਾਲ ਬਾਅਦ ਨੂੰ ਸਾਹਮਣੀਆਂ ਪੈਣ।
ਆਈ।
ਬੜੇ ਦਾਨੀ ਬਣਦੇ ਨੇ ਵੀ 1500 ਦੀ ਦਵਾਈ ਹੈ, ਤੁਸੀਂ ਪੈਸੇ ਫੜ ਲਓ। ਨਾ ਨਾ, ਬਸ ਪੈਸੇ ਤੋਂ ਕੀ ਕਰਾਉਣਾ, ਨਾ ਰਹਿਣ ਦੋ। ਮਾਂ ਤਾਂ ਹੈਗੀ ਸੀ, ਹੈਗੀ ਸੀ, ਪੁੱਤ ਵੀ ਨਾਲ ਰਲ ਗਿਆ। ਵੀ ਤੂੰ ਉਹਦੇ ਪਿੰਡ ਦਵਾਈ ਲੈਂਦੀ, ਉੱਥੇ ਵੀ ਤਾਂ ਪੈਸੇ ਲੱਗਦੇ ਸੀ। ਹੁਣ ਇੱਥੇ ਜਦੋਂ ਪੈਸੇ ਲੱਗੇ ਤੂੰ ਪੈਸੇ ਦੇ ਦੇ। ਉਹ ਵੀ ਤੈਨੂੰ ਆਪਣੇ ਮਨੋਂ ਕਹਿੰਦੀ ਸੀ ਮੈਂ ਲਿਆ ਦਿੰਦੀ ਆ ਪੈਸੇ, ਜੇ ਤੈਨੂੰ ਇੰਨੇ ਸੀ ਤੂੰ ਉੱਠ ਕੇ ਪੈਸੇ ਲਿਆ ਕੇ ਦੇ ਦੇ। ਇਹ ਕੀ ਝਾੜੂ ਲੱਗਦੇ ਨੇ, ਇਹਨਾਂ ਤੋਂ ਵੀ ਫੜੇ ਨਹੀਂ ਗਏ ਪੈਸੇ। ਅਈ ਇਹਨਾਂ ਤੇ ਜਮੀ ਸਰਿਆ ਪਿਆ ਸੀ, ਕੀ ਕਹੇ ਇਹਨਾਂ ਨੂੰ।
ਦਰਗਾ ਸੁੱਖੀ ਉਹਨੂੰ ਕਹਿੰਦੀ, ਇਹਦੀ ਭੂਆ ਕਹਿੰਦੀ ਆ ਮੈਂ ਜਾਣਾ ਲਾ ਸੂਟ ਲਿਆਉਣ ਦੀ।
ਕੀ ਮੰਮੀ ਆਪਦੇ ਆਪਣਾ ਗੱਲਾਂ ਹੀ ਕਰੀ ਜਾਂਦੀ ਹੈ?
ਉਰੇ ਗੱਲਾਂ ਨਹੀਂ ਪੁੱਤ ਮੈਂ ਕਰਦੀ, ਮੈਂ ਤੈਨੂੰ ਐਂ ਕਹਿਨੀ ਆ, ਤੇਰੇ ਭੂਆ ਨੇ ਜਾਣਾ ਸਵੇਰੇ ਪਰਸੋਂ।
ਹਾਂ। ਅੱਛਾ।
ਮੈਂ ਕਿਹਾ ਚਲ ਸੂਟ ਲਿਆਉਣ ਦੇ।
ਰਹਿੰਦੀ ਨਹੀਂ ਭੂਆ ਅੱਜ ਇੱਕ ਦੋ ਦਿਨ ਹੋਰ?
ਨਾ ਕਹਿੰਦੀ ਹੁਣ ਮੈਨੂੰ ਕਈ ਦਿਨ ਹੋ ਗਏ, ਹੁਣ ਮੈਂ ਜਾਣਾ ਕਹਿੰਦੀ।
ਅੱਛਾ, ਚਲੋ ਹੁੰਦੀ ਆ, ਕੰਮ ਧੰਦੇ ਹੁੰਦੇ ਆ ਘਰੇ।
ਹਾਂ ਹਾਂ, ਮੈਂ ਤੈਨੂੰ ਐਂ ਕਹਿੰਦੀ ਪੁੱਤ, ਜੇ ਤੂੰ ਬੁਢਲਾਡੇ ਜਾਂਦਾ ਤੇਰੀ ਭੂਆ ਨੂੰ ਸੂਟ ਲਿਆਂਦਾ ਤੂੰ।
ਅੱਛਾ, ਲਾਡੂ ਲੈ ਕੇ ਜਾਈਏ?
ਹਾਂ, ਘਰ ਵਾਲੇ ਹੁੰਦੇ ਪੁੱਤ ਚੱਜ ਦੇ ਸੂਟ, ਉਹ ਕਿਹੜੇ ਸੂਟ ਨੇ?
ਘਰੇ ਨਹੀਂ ਹੈਗਾ ਕੋਈ ਸੂਟ? ਗੁਰਪ੍ਰੀਤ ਕੋਲੇ ਹੋਊਗਾ ਕੋਈ।
ਨਾ ਉਹ ਤਾਂ ਹੈ ਨਹੀਂ ਉਹਦੇ ਪਾਉਣ ਵਾਲੇ, ਉਹ ਤਾਂ ਫਿਰ ਵਧੀਆ ਸੂਟ ਪਾਉਂਦੀ ਹੈ, ਗੂੜੇ ਰੰਗ ਪਾਉਂਦੀ ਹੈ, ਨਾਲ ਫਿੱਕੇ ਰੰਗ ਨਹੀਂ ਪਾਉਂਦੀ ਹੈਗੀ।
ਅੱਛਾ,
ਹੁਣ ਚੱਜ ਦੀ ਦੇਵਾਂਗੇ ਜਦੋਂ ਦੇਵਾਂਗੇ ਉਹਨੂੰ।
ਹਾਂ ਉਹ ਤਾਂ ਠੀਕ ਹੈ ਫਿਰ, ਚੱਜ ਦੀ ਦੇਵੇ ਜਦੋਂ ਕੱਪੜਾ ਦੇਣਾ ਗਾ।
ਹਾਂ, ਐਂ ਕਹਤੀ ਵੀ ਵਧੀਆ ਜਿਹਾ ਲਿਆ ਕੇ ਦੇਵਾਂਗੇ ਉਹਨੂੰ ਸੂਟ ਹੁਣ।
ਮੈਨੂੰ ਤਾਂ ਫਿਰ ਸੂਟਾਂ ਬਾਰੇ ਕੀ ਪਤਾ, ਮੈਂ ਗੁਰਪ੍ਰੀਤ ਨਾਲ ਗੱਲ ਕਰ ਲੈਣਾ ਫਿਰ, ਵਗ ਜੂ ਹੁਣ ਮੇਰੇ ਨਾਲ ਫਿਰ ਲੈ ਆਵਾਂਗੇ।
ਹਾਂ, ਉਹਨੂੰ ਕਹਿਦੀ ਲੈ ਜੀ ਨਾਲ, ਫਿਰ ਲਿਆਇਆ ਦੋਨੇ, ਉਹ ਦੇਖ ਕੇ ਰੰਗ ਜਿਹਾ ਵਧੀਆ ਲਿਆ ਦੂੰ ਪਸੰਦ ਦਾ ਭੂਆ ਦੇ।
ਚੱਲ ਮੈਂ ਉਹ ਤੋਂ ਪੁੱਛਦਾ ਫਿਰ ਵੀ ਚੱਲੀਏ ਵੀ ਆਪਾਂ ਲੈ ਆਉਣੇ ਆ ਫਿਰ।
ਹਾਂ, ਪੁੱਛ ਲੈ ਉਹਨੂੰ ਫਿਰ ਵਗ ਜਿਓ।
ਮੈਂ ਲਾਡੂ ਲਿਆਵਾਂਗੇ ਫਿਰ।
ਬਲਾਡੇ ਲਿਆ ਦੀ ਵਧੀਆ ਸੂਟ ਫਿਰ।
ਚੱਲ ਮੈਂ ਪੁੱਛਦਾ ਉਹਨੂੰ ਕੀ ਕਰਦੀ ਆ।
ਪੁੱਛ ਲੈ ਦੇਖ ਕੀ ਕਰੀ।
ਗੁਰਪ੍ਰੀਤ, ਕੀ ਕਰਦੀ ਸੀ?
ਹਾਂਜੀ। ਕੁਛ ਨਹੀਂ, ਬਸ ਫਰੀ ਬੈਠੀ ਸੀ ਜੀ।
ਅੱਛਾ, ਉਹ ਭੂਆ ਨੇ ਜਾਣਾ ਹੁਣ।
ਅੱਛਾ
ਮੰਮੀ ਦੱਸਦੀ ਸੀ, ਕਹਿੰਦੀ ਵੀ ਭੂਆ ਤਾਂ ਜਾਊਗੀ ਤੇ ਸੂਟ ਕਹਿੰਦੀ ਸੀ, ਮੰਮੀ ਕਹਿੰਦੀ ਵੀ ਭੂਆ ਵਾਸਤੇ ਸੂਟ ਲੈ ਕੇ ਆਉਣਾ ਗਾ।
ਅੱਛਾ। ਮੈਂ ਦੇਖੋ ਜੀ ਕਿ ਹੁਣ ਤਾਂ ਤੁਸੀਂ 1200-1300 ਦੀ ਦਵਾਈ ਲੈ ਕੇ ਦਿੱਤੀ ਉਹਨਾਂ ਨੂੰ, ਹੁਣ ਇਹ ਸੂਟ ਪਿੱਛੇ ਰਹਿ ਗਿਆ।
ਫਿਰ ਭੂਆ ਦਾ ਸੂਟ ਕਹਿੰਦੀ ਆ ਮੰਮੀ ਤਾਂ ਹੁਣ ਕਹਿੰਦੀ ਸੂਟ ਦੇ ਗਈ ਬਿਨਾਂ ਤਾਂ ਤੋਰਦੇ ਵੀ ਨਹੀਂ ਭੂਆ ਨੂੰ।
ਨਹੀਂ ਤਾਂ ਉਹਦੇ ਕਿਹੜੇ ਬਥੇਰੇ ਪਏ ਨੇ ਘਰੇ, ਉੱਥੋਂ ਲਾ ਦੂੰ ਕੋਈ ਘਰੋਂ।
ਫਿਰ ਹੁਣ ਮੰਮੀ ਦਾ ਤਾਂ ਕਿਵੇਂ ਮੋੜਾ ਮੈਂ ਕਿਹਾ।
ਜੇ ਮੰਮੀ ਨੇ ਕਿਹਾ ਕੋਈ ਨਾ, ਫਿਰ ਮੰਮੀ ਨੇ ਕਹੇਗਾ ਤੂੰ ਲਿਆ ਦੇ, 500 ਰੁਪਇਆ ਦੇ ਦੀ ਮੈਨੂੰ।
ਤੇਰੇ ਕੋਲੇ ਹੈ ਨਹੀਂ ਨਾ ਕੋਈ?
ਹੈਗੇ ਤਾਂ ਹੈ, ਮੇਰੇ ਕੋਲ ਹੈ ਨਹੀਂ ਸੂਟ। ਫਿਰ ਤੁਹਾਨੂੰ ਦੱਸਿਆ ਨੀ ਵੀ ਘਰੇ ਤਾਂ ਪਏ ਨੇ, ਉਹ ਘਰ ਵਾਲੇ ਕਾਲੇ ਫਿੱਕੇ ਫਿੱਕੇ ਰੰਗ ਫਿੱਕੇ ਨੂੰ ਬਥੇਰੇ ਸੋਹਣੇ ਸੂਟ ਨੇ। ਆਖੇ ਘਰ ਵਾਲੇ ਸੂਟ ਉਹਦੇ ਨੱਕ ਦੇ ਦਿੱਤੇ ਉਹਨੇ।
ਇਹੀ ਗੱਲ ਕਹੀ ਸੀ ਮੰਮੀ ਨੂੰ ਮੈਂ ਕਿਹਾ ਘਰੇ ਪਿਆ ਹੋਊਗਾ ਕੋਈ ਵਧੀਆ ਸੂਟ ਦੇ ਦਿਓ।
ਮੇਰੇ ਕੋਲ ਪਏ ਨੇ ਤਿੰਨ ਚਾਰ, ਮੈਂ ਦੇ ਦਿੰਦੀ ਹਾਂ ਉਹਨਾਂ ਚੋਂ।
ਚੱਲ ਫਿਰ ਤੂੰ ਹੀ ਗੱਲ ਕਰ ਲੈ ਮੰਮੀ ਨਾਲ।
ਮੈਂ ਕੀ ਗੱਲ ਕਰਨੀ ਫਿਰ ਮੰਮੀ ਉਹ ਤੁਹਾਨੂੰ ਹੀ ਕਹਿ ਵੀ ਉਹ ਪਤਾ ਤਾਂ ਹੈਗਾ ਤੁਹਾਨੂੰ ਭੂਆ ਦਾ, ਉਹ ਕਿੱਥੇ ਪਾਉਂਦੀ ਆ ਘਰ ਵਾਲੇ ਸੂਟ, ਉਹਦਾ ਨਖਰਾ ਉੱਚਾ ਹੈ, ਨਾਲੇ ਰੰਗ ਉਹ ਥੋੜੇ ਫਿੱਕੇ ਨੇ।
ਚੱਲ ਫਿਰ ਮੰਮੀ ਨਾਲ ਤੂੰ ਕਿਹੜਾ ਗੱਲ ਤਾਂ ਕਰ ਲੈ।
ਗੱਲ ਤਾਂ ਚੱਲ ਕਰ ਲੈਣੀ, ਤੁਸੀਂ ਐ ਕਰੋ ਮੰਮੀ ਨੂੰ 500 ਰੁਪਏ ਦੇ ਦਿਓ, ਵੱਧ ਨਾ ਦਿਓ।
ਚੱਲ ਕੋਈ ਨਾ ਯਾਰ, ਫਿਰ ਮੰਮੀ ਨਾਲ ਗੱਲ ਕਰ।
ਫਿਰ ਮੰਮੀ ਨੂੰ ਕਹਿ ਦਿੰਦੀ ਆ, ਹੋਰ ਕੀ ਆ।
ਮੰਮੀ, ਇਹ ਤਾਂ ਗੁਰਪ੍ਰੀਤ ਤਾਂ ਕਹਿੰਦੀ ਵੀ ਚੱਲ ਇੱਥੇ ਹੀ ਦੇ ਦਿੰਦੇ ਸੂਟ।
ਹਾਂ ਪੁੱਤ। ਮੈਂ ਤੈਨੂੰ ਪਹਿਲਾਂ ਵੀ ਕਿਹਾ ਪੁੱਤ ਵੀ ਘਰੇ ਪਾਉਣ ਵਾਲਾ ਹੈ ਹੀ ਨਹੀਂ ਭੂਆ ਦੇ।
ਮੰਮੀ ਬਥੇਰੇ ਸੋਹਣੇ ਸੂਟ ਨੇ, ਕਿੰਨੇ ਸੋਹਣੇ ਤੇ ਹੈਗੇ, ਹੋਰ ਭੂਆ ਨੂੰ ਦੱਸ ਕੀ ਚਾਹੀਦਾ ਗਾ।
ਉਹ ਪੁੱਤ ਹੁਣ ਪੇਟੀਆਂ 'ਚ ਦਿੱਤੇ ਲੈਤੇ ਸੂਟ ਨੇ।
ਚੱਲ ਐਂ ਕਰ ਫਿਰ, ਆ ਸਾਥੋਂ ਤਾਂ ਨਹੀਂ ਜਾਇਆ ਜਾਣਾ ਬਲਾਡੇ, ਤੂੰ ਲਿਆ ਦੇ ਫਿਰ ਭੂਆ ਨੂੰ ਸੂਟ।
ਮੰਮੀ ਤੂੰ ਤਾਂ ਐਵੇਂ ਹੀ ਕਰੀ ਜਾਂਦੀ ਰਹਿਣੀ ਆ, ਬਥੇਰੇ ਸੋਹਣੇ ਸੂਟ ਨੇ, ਉਹਨਾਂ ਚੋਂ ਹੀ ਦੇ ਦਿੰਦੀ।
ਐ ਨੀ ਪੁੱਤ ਕਰਦੇ ਹੁੰਦੇ, ਉਹਨੇ ਮਾੜਾ ਲੀੜਾ ਪਹਿਲੇ ਦਿਨ ਹੀ ਨਹੀਂ ਕਦੇ ਪਾਇਆ ਹੈਗਾ।
ਉਹ ਮਾੜੇ ਕਿੱਥੇ ਨੇ, ਤੂੰ ਹੀ ਬਸ ਨਾ ਭੂਆ ਨੂੰ ਸਿਰੇ ਚੜਾ ਰੱਖਿਆ ਹੈਗਾ।
ਗਾਹਾਂ ਫਿਰ ਉਹਦਾ ਨੂੰਹ ਪੁੱਤ ਵੀ ਦੇਖੂ, ਉਹ ਵੀ ਕਹੂਗਾ ਵੀ ਤੇਰੇ ਪੇਕੇ ਨੇ ਹੈ ਸੂਟ ਦਿੱਤਾ ਹੈ। ਲੈ ਪੁੱਤ ਮੈਂ ਦੇ ਦੇ ਪੈਸੇ, ਫਿਰ ਮੈਂ ਉਹ ਪਿੰਡ ਵਾਲੀ ਦੁਕਾਨ ਤੋਂ ਲਿਆ ਦਿੰਦੀ ਆ।
ਹਾਂ ਲੈ ਮੈਂ 500 ਰੁਪਇਆ, ਤੂੰ ਲਿਆ ਦੇ ਸੂਟ।
500 ਦਾ ਪੁੱਤ ਕੋਈ ਸੂਟ ਆਊਗਾ?
ਮੰਮੀ ਬਥੇਰਾ ਸੋਹਣਾ ਸੂਟ ਆ ਜਾਂਦਾ 500 ਦਾ ਵੀ।
500 ਤਾਂ ਅੱਜ ਕੱਲ ਮਾੜੇ ਤੋਂ ਕੋਈ ਪਾਉਂਦਾ ਹੀ ਨਹੀਂ ਸੂਟ, 1000 1500 ਤੋਂ ਘੱਟ ਸੂਟ ਨਹੀਂ ਆਉਂਦਾ। ਉਹਨੇ ਨਾ ਹੀ ਕਦੇ ਪਹਿਲੇ ਦਿਨੋਂ ਕਦੇ ਕੱਪੜਾ ਮਾੜਾ ਪਾਇਆ।
ਲੈ 1500 ਦੀ ਤਾਂ 1500 ਮੰਨੋ, ਚੱਲ 1300 ਦੀ ਦਵਾਈ ਆਈ, 1500 ਤੋਂ ਭੂਆ ਨੂੰ ਸੂਟ, 3000 ਚ ਭੂਆ ਪੈ ਗਈ ਆਪਾਂ ਨੂੰ ਤਾਂ।
ਫੇਰ ਕੀ ਹੋ ਗਿਆ ਪੁੱਤ ਜੇ 3000 ਚ ਪੈ ਗਈ ਆਪਾਂ?
ਅਸੀਂ ਤੇ ਕਹਿੰਦੇ ਭੂਆ ਇੱਥੋਂ ਤਾਂ ਆਪਣੇ ਖਰਚੇ ਵੱਧ ਜਾਂਦੇ ਨੇ।
ਅਭੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਸੂਟ ਪਿੱਛੇ ਨਾ ਲੜੋ ਹਨਾ, ਵੀ ਮੈਨੂੰ ਸੂਟ ਨਹੀਂ ਚਾਹੀਦਾ ਹੈਗਾ ਗਾ। ਮੈਂ ਤਾਂ ਸਿਰਫ ਆਪਦੇ ਪੇਕਿਆਂ ਦੇ ਮੋਹ ਪਿਆਰ ਕਰਕੇ ਆ ਜਾਂਦੀ ਹੈਗੀ ਇੱਥੇ।
ਨਹੀਂ ਅਸੀਂ ਨਾ
ਮੈਨੂੰ ਕੋਈ ਸੂਟ ਨਹੀਂ ਚਾਹੀਦਾ, ਮੈਨੂੰ ਤਾਂ ਸਿਰਫ ਪੇਕਿਆਂ ਦਾ ਪਿਆਰ ਚਾਹੀਦਾ ਗਾ।
ਕੋਈ ਰੌਲਾ ਨਹੀਂ ਪਾਉਂਦੇ ਹੈਗੇ, ਤੈਨੂੰ ਸੂਟ ਵਧੀਆ ਲੈ ਕੇ ਦੇਵਾਂਗੇ। ਕਿਹਨੇ ਪਾ ਲਿਆ ਰੌਲਾ? ਇਹ ਤਾਂ ਨਿਆਣੀ ਐ, ਐਂ ਕਰੀ ਜਾਂਦੀ ਐ।
ਹਾਂ, ਨਹੀਂ ਹੁਣ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਹਨਾ, ਪਰ ਮੈਨੂੰ ਬਹੁਤ ਦੁੱਖ ਹੋਇਆ। ਮੈਂ ਤਾਂ ਸਿਰਫ ਇੱਕ ਤੁਹਾਡੇ ਮੋਹ ਪਿਆਰ ਕਰਕੇ ਆ ਗਈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਭੈਣ ਭਰਾ ਆਪਦੇ ਮਾਂ ਪਿਓ ਤੋਂ ਬਾਅਦ ਭੈਣ ਭਾਈ ਭਤੀਜੇ ਭਤੀਜ ਨੂੰਹਾਂ ਹੁੰਦੀਆਂ ਨੇਗੀਆਂ, ਮੈਂ ਤਾਂ ਉਹਦੇ ਕਰਕੇ ਆ ਜਾਂਦੀ ਆ ਵੀ ਚੱਲ ਧੀਆਂ ਨੇ ਹੋਰ ਜਾਣਾ ਵੀ ਕਿੱਥੇ ਆ, ਇੱਕ ਇਕੱਲੇ ਪੇਕੇ ਹੁੰਦੇ ਹੈਗੇ ਆਉਣ ਨੂੰ।
ਚੱਲ ਕੋਈ ਨਹੀਂ, ਫਿਰ ਮੈਂ ਬੈਠੀ ਆ ਤਾਂ ਮੈਂ ਤੇਰਾ ਕਰਦੀ ਆ। ਹੈ ਐ ਨਹੀਂ ਪੁੱਤ ਕਰਦੇ ਹੁੰਦੇ।
ਕੋਈ ਭੂਆ ਜੀ ਮੈਂ ਗਲਤੀ ਹੋ ਗਈ, ਮੈਂ ਤਾਂ ਗਲਤ ਸੋਚੀ ਗਈ ਵੀ ਤੁਸੀਂ ਸੂਟਾਂ ਮਾਰੇ ਹਨਾ ਤਾਂ ਤਾਂ ਆ ਜਾਣ, ਮੈਨੂੰ ਨਹੀਂ ਸੀ ਪਤਾ।
ਮੈਨੂੰ ਕੋਈ ਸੂਟ ਨਹੀਂ ਚਾਹੀਦਾ ਗਾ ਗੁਰਪ੍ਰੀਤ ਹਨਾ, ਮੈਨੂੰ ਸਿਰਫ ਇਕੱਲਾ ਆਪਦੇ ਭਤੀਜੇ ਦਾ, ਭਤੀਜ ਨੂੰਹਾਂ ਦਾ ਸਭ ਦਾ ਪਿਆਰ ਚਾਹੀਦਾ, ਆਪਦੀ ਭਰਜਾਈ ਦਾ।
ਧੀਆਂ ਮੋਹ ਦੀਆਂ ਮਾਰੀਆਂ ਆਉਂਦੀਆਂ ਨੇ ਪੇਕੇ ਪੁੱਤ, ਤੂੰ ਐ ਨਹੀਂ ਕਰਿਆ ਕਰ, ਐ ਨਹੀਂ ਕਰਦੇ ਹੁੰਦੇ, ਠੀਕ ਐ? ਹੁਣ ਸਵੇਰੇ ਤੂੰ ਜਾਵੇਂਗੀ ਪਿੰਡ, ਤੇਰੇ ਭਤੀਜ ਭਤੂਜ ਨੂੰ ਐਂ ਕਰਨ ਤੇਰੇ ਨਾਲ ਫੇਰ। ਹੂੰ।
ਹੋਰ ਇਹ ਗੱਲ ਤਾਂ ਮੈਂ ਭੂਆ ਜੀ ਸੋਚੀ ਨਹੀਂ ਵੀ ਕੱਲ ਨੂੰ ਹਨਾ ਮੇਰੀ ਵੀ ਵੱਡੀ ਉਮਰ ਹੋਊਗੀ, ਜੇ ਮੈਂ ਉੱਥੇ ਜਾ ਕੇ ਮੇਰੇ ਵਾਲੇ ਨੱਕ ਬੁੱਲ ਕੱਢਣਗੇ ਨਾ, ਮੈਨੂੰ ਕਿੰਨਾ ਦੁੱਖ ਹੋਊਗਾ ਤੇ ਤੁਹਾਨੂੰ ਵੀ ਕਿੰਨਾ ਦੁੱਖ ਹੋਇਆ ਹੋਣਾ।
ਪਰ ਮੈਨੂੰ ਵੀ ਬਹੁਤ ਦੁੱਖ ਹੋਇਆ ਹੁਣ ਜਦੋਂ ਤੁਸੀਂ ਕਹੀ ਜਾਂਦੇ ਸੀਗੇ।
ਹਾਂ, ਉਹ ਤਾਂ ਭਤੀਜੇ ਤੀਜੇ ਵਾਲਾ ਕੰਮ ਕਰਤਾ ਤੈਂ ਤਾਂ। ਕਹਿੰਦੇ ਨੇ ਭਤੀਜੀ ਭਾਈਆਂ ਰਾਜ ਭਤੀਜੇ ਠਾਣਾ, ਛੱਡ ਦੇ ਭੂਆ ਆਉਣਾ ਜਾਣਾ, ਤੂੰ ਤਾਂ ਉਹ ਗੱਲਾਂ ਤੇ ਵਾਗੀ। ਐ ਨੀ ਪੁੱਤ ਕਰਦੇ ਹੁੰਦੇ, ਮੋਹ ਮੁਹੱਬਤਾਂ ਕਰਦੇ ਹੁੰਦੇ ਨੇ, ਵਰਤਣਾ ਸਿੱਖਦੇ ਹੁੰਦੇ ਨੇ, ਠੀਕ ਹੈ? ਸਿਆਣੇ ਦੀ ਇੱਜ਼ਤ ਕਰੇ।
ਹੋਰ ਕੋਈ ਮੈਂ ਤਾਂ ਐਵੇਂ ਗਲਤੀ ਸੋਚੀ ਨਹੀਂ ਤੁਹਾਡੇ ਬਾਰੇ। ਚਲੋ ਕੋਈ ਨਾ, ਤੁਸੀਂ ਰਹੋ ਹੁਣ ਇੱਕ ਦੋ ਦਿਨ ਹੋਰ ਲਾ ਕੇ ਆਇਓ ਤੇ ਨਾਲੇ ਇਹਦੇ ਪਸੰਦ ਦਾ ਸੂਟ ਲੈ ਕੇ ਆਈ ਭੂਆ ਹੁਣ, ਚੰਗਾ?
ਮੈਂ ਕੋਈ ਠੀਕ।
ਕਿਹੜਾ ਮਰਜ਼ੀ ਸੂਟ ਜਿਹੜੇ ਤੇ ਹੱਥ ਲਾਤਾ ਮੰਮੀ ਉਹੀ ਸੂਟ ਦਵਾ ਦੀ ਭੂਆ ਨੂੰ।
ਚਲੋ ਬੈਠੋ, ਅਸੀਂ ਬਹਿਨੇ ਜਾਂ ਚਾਹ ਬਣਾ ਕੇ ਲਿਆਵਾਂ।
ਠੀਕ ਹੈ, ਚੰਗਾ।
ਪੂਰਾ ਵਧੀਆ ਬੋਲ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਡੀ ਵੀਡੀਓ ਅਖੀਰ ਤੱਕ ਜ਼ਰੂਰ ਦੇਖ ਲਈ ਹੋਊਗੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਸਾਡੀ ਵੀਡੀਓ ਨੂੰ। ਤੇ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇੱਕ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। ਤੇ ਜੇ ਸਾਡੀ ਇਹ ਵੀਡੀਓ ਨੂੰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ Punjabi virsa Tahlian Facebook page ਨੂੰ ਜੁਆਇਨ ਕਰ ਲਓ ਜੀ, ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਟਾਈਮ ਤੇ ਮਿਲ ਜਾਇਆ ਕਰਨ। ਤੇ ਜਿਹੜੇ ਬੰਦਿਆਂ ਨੇ ਸਾਡੇ ਇਹਦੇ ਉੱਤੇ ਕਮੈਂਟ ਕੀਤੇ ਆ ਪਹਿਲਾਂ ਵਾਲੀਆਂ ਵੀਡੀਓ ਤੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਇੱਦਾਂ ਹੀ ਕਮੈਂਟ ਕਰਦੇ ਰਹੋ। ਇਹਦੇ ਵਿੱਚ ਹੈਗੇ ਆ ਨਾਮ ਉਹਨਾਂ ਦੇ: ਜਸਪ੍ਰੀਤ ਕੌਰ, ਕਮਲ ਧੱਲਾ, ਬੱਬੂ ਡੀਜੇ, ਸੰਧੂਆਂ ਦਾ ਮੁੰਡਾ, ਮਨਜੀਤ ਕੌਰ, ਹਰਪਾਲ ਕੌਰ, ਕਿਰਨਾ ਕੁਮਾਰੀ, ਧਵਨ ਫਾਰਮ, ਗੁਰਦਰਸ਼ਨ ਸ਼ੇਰਗਿੱਲ, ਸ਼ਾਂਤੀ ਦੇਵੀ, ਮਨਜਿੰਦਰ ਸਿੰਘ, ਮਨਜੀਤ ਕੌਰ, ਅਮਨ ਸਿੰਘ, ਰਵੀਨਾ ਪਾਲ ਸਾਹਿਬ, ਕੁਲਦੀਪ ਸਿੰਘ, ਰਿੰਕੂ ਰਾਣੀ, ਗੁਰਪ੍ਰੀਤ ਪ੍ਰੀਤੀ, ਢਿੱਲੋਂ ਮਾਨਸਾ ਵਾਲਾ, ਹੈਰੀ ਚਹਿਲ, ਯਾਦਵੀਰ ਸਿੰਘ ਜਾਦੀ। ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ। ਇਹ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖੋ, ਅਸੀਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।